ਯਾਰ।
ਇੱਕ ਪੀ ਵੀ ਇਕੱਤੀ ਲਿਖਵਾਉਣਾ ਸੀਗਾ ਜੀ ਅਸੀਂ ਤੁਹਾਡਾ ਚੈਨਲ ਤੁਹਾਨੂੰ ਸਟਾਰਟਿੰਗ ਜੀ ਤੁਹਾਨੂੰ ਤਾਂ ਸੱਦਿਆ ਵੀ ਤੁਹਾਡੇ ਤੋਂ ਸ਼ੁਰੂ ਕਰਵਾਉਣਾ।
ਆਏ ਹਾਏ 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 ਹਾਏ। ਹਾਂ, ਠੀਕ ਹੈ।
ਉਹ ਥੋੜਾ ਜਿਹਾ।
ਮਿੱਤਰੋ ਨਾ ਅੱਜ ਆਪਾਂ ਡਾਕਟਰ ਗੁਰਦੀਪ ਸਿੰਘ ਦੇ ਕੋਲੇ ਤੁਹਾਨੂੰ ਲੈ ਕੇ ਆਏ ਆ ਪਿੰਡ ਦਲੇਲ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਮਾਨਸੇ ਦੇ। ਬਾਈ ਨੇ ਨਾ star two ਝੋਟਾ ਖਰੀਦਿਆ ਪਿੰਡ ਨੱਥੂ ਵਾਲੇ ਗਰਬੀ ਤੋਂ। ਅਮਰਜੀਤ ਸਿੰਘ ਭੋਲੇ ਅੰਕਲ ਦੇ ਬੇਟੇ ਆ ਇਹ, ਸੁੱਖਾ ਵਕੀਲ ਤੇ ਹਰਜਿੰਦਰ ਕੈਨੇਡਾ। star two ਜਿਹੜਾ ਹੈਗਾ ਨਾ ਇਹ ਝੋਟਾ ਇਹਨਾਂ ਕੋਲੇ ਸੀ, ਬਾਈਆਂ ਕੋਲੇ, ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਨੀਲੀ ਰਾਵੀ ਨਸਲ ਦਾ ਸ਼ੌਂਕ ਪੈਦਾ ਕਰਨ ਵਾਸਤੇ ਬਾਈ ਲੈ ਕੇ ਆਇਆ। ਬਾਈ ਨੇ ਬਹੁਤ ਚਿਰ ਪਹਿਲਾਂ ਵੀ ਨੀਲੀ ਰਾਵੀ ਦੇ ਉੱਤੇ ਕੰਮ ਕੀਤਾ, ਬਾਈ ਆਪ ਵੀ ਡਾਕਟਰ ਆ ਤੇ ਸਾਰੀ ਜਾਣਕਾਰੀ ਮੈਂ ਤੁਹਾਨੂੰ ਲੈ ਕੇ ਦੇਵਾਂਗਾ ਇਸ ਝੋਟੇ ਬਾਰੇ ਤੇ ਇਹਦੇ ਜਿਹੜਾ ਬਾਪ ਆ, ਦਾਦਾ ਪੜਦਾਦਾ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਦੇ ਫਾਰਮ ਦੇ ਉੱਤੇ ਤੁਹਾਨੂੰ ਬਹੁਤ ਪ੍ਰਕਾਰ ਦੇ ਜਿਹੜੇ ਹੈਗੇ ਹੈਗੇ ਜਾਨਵਰ ਮਿਲਣਗੇ, ਕੱਟੀਆਂ, ਕੁੱਤੇ, ਘੋੜੇ, ਸਾਰੇ ਪ੍ਰਕਾਰ ਦੇ ਤੁਹਾਨੂੰ ਜਾਨਵਰ ਦੇਖਣ ਨੂੰ ਮਿਲਣਗੇ। ਨਿਗਾਹ ਮਰਵਾਵਾਂਗੇ ਆਪਾਂ। ਬਾਈ ਦੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਆਜੋ ਫਿਰ ਆਪਾਂ ਤੁਹਾਡੀ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂ ਬਾਈ ਗੁਰਦੀਪ, ਬਹੁਤ ਬਹੁਤ ਸਵਾਗਤ ਹੈ ਤੇਰਾ।
ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਪਿੰਡ ਵੱਲੋਂ, ਮੇਰੇ ਤਾਏ ਚਾਚੇ ਦਾਦਿਆਂ ਭਰਾਵਾਂ ਵੱਲੋਂ, ਸਾਡੇ ਤੁਸੀਂ ਟਾਈਮ ਕੱਢ ਕੇ ਸਾਡੇ ਘਰ ਪਹੁੰਚੇ ਜੀ।
ਸਤਿ ਸ਼੍ਰੀ ਅਕਾਲ ਬਾਈ। ਨਹੀਂ ਦੇਖ, ਧੰਨਵਾਦ ਤਾਂ ਤੇਰਾ ਵੀ ਬਣਦਾ ਹਨਾ।
ਹਾਂਜੀ ਹਾਂਜੀ
ਜਿਵੇਂ ਅੱਜ ਆਪਣੇ ਜੇ ਜ਼ਿਲ੍ਹੇ ਦੀ ਗੱਲ ਕਰੀਏ, ਮਾਨਸਾ ਜ਼ਿਲ੍ਹੇ ਦੀ ਹਨਾ, ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਚੰਗਾ ਜਾਨਵਰ ਆਇਆ ਤੇ ਇਹਨੂੰ ਆਪਾਂ ਪਹਿਲ ਦਿੱਤੀ ਹਨਾ ਵੀ ਜਿਵੇਂ ਜ਼ਿਲ੍ਹੇ ਦੇ ਵਿੱਚ ਕੋਈ ਚੰਗੀ ਪਛਾਣ ਬਣਾਵੇ।
ਹਾਂਜੀ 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 ਬਾਈ ਜੀ। ਹਾਂਜੀ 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 ਬਿਲਕੁਲ ਬਾਈ ਜੀ।
ਤੇ ਗੁਰਦੀਪ, ਮੈਂ ਇੱਕ ਗੱਲ ਕਰਾਂ, ਜਿਵੇਂ ਆਪਣੇ ਸਾਰੇ ਪਰਿਵਾਰਕ ਮੈਂਬਰ ਆ ਗਏ, ਮਾੜੀ ਜਿਹੀ ਜਾਣ ਪਛਾਣ ਕਰਾ ਦੇ ਪਹਿਲਾਂ।
ਹਾਂਜੀ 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 ਬਾਈ। ਜਾਣ ਬਾਈ ਜੀ, ਇਹ ਮੇਰਾ ਭਰਾ ਨੇ ਜੀ ਵਿੱਕੀ ਸਰਪੰਚ ਸਾਹਿਬ, ਤੇ ਇੱਧਰ ਮੇਰੇ ਬਾਬਾ ਜੀ ਨੇ ਜੀ, ਇਹ ਵਪਾਰ ਕਰਦੇ ਆ।
ਅੱਛਾ ਜੀ, ਠੀਕ ਹੈ।
ਉਹ ਮੇਰੇ ਤਾਇਆ ਜੀ ਨੇ ਜੀ ਅਹ ਦਰਸ਼ਨ ਸਿੰਘ ਜੀ।
ਅੱਛਾ, ਠੀਕ ਹੈ।
ਇੱਧਰ ਬਾਈ ਜੀ ਨੇ ਜੀ, ਇਹ ਵੀ ਡੇਅਰੀ ਫਾਰਮ ਦਾ ਕੰਮ ਵਧੀਆ ਚਲਾ ਰਹੇ ਨੇ ਜੀ।
ਅੱਛਾ ਅੱਛਾ, ਠੀਕ ਹੈ,
ਉਧਰ ਮੇਰੇ ਤਾਇਆ ਜੀ ਆ ਗਏ ਜੀ, ਤੇ ਆ ਮੇਰੇ ਪਾਪਾ ਜੀ ਨੇ ਜੀ।
ਠੀਕ ਹੈ।
ਇੱਧਰ ਮੇਰੇ ਤਾਇਆ ਜੀ ਨੇ ਜੀ, ਉਹ ਮੇਰੇ ਭਰਾ ਦਾਦੇ ਇਹ ਖੜੇ ਆ ਜੀ।
ਸਾਰੇ ਮਤਲਬ ਸੰਜੋਗੀ।
ਹਾਂਜੀ, ਇੱਧਰ ਮੇਰੇ ਦਾਦਾ ਜੀ ਖੜੇ ਆ ਜੀ, ਉਹ ਮੇਰੇ ਚਾਚਾ ਜੀ ਨੇ ਜੀ।
ਇੱਕ ਇੱਕ ਦਿਨ ਮੈਂ ਗੱਲ, ਠੀਕ ਹੈ, ਇੱਕ ਮੈਂ ਤੈਨੂੰ ਗੱਲ ਦੱਸਾਂ ਵੀ ਮੈਂ ਨਾ ਪਹਿਲੀ ਵੀਡੀਓ ਹੋਊਗੀ ਆਪਣੀ ਜ਼ਿਲ੍ਹੇ ਦੀ ਵੀ ਜਿਹੜੇ ਇੰਨਾ ਸੰਯੋਗ, ਇੰਨਾ ਚਾਅ ਜਿਹੜੇ ਪਿੰਡ ਦੇ ਬੰਦਿਆਂ ਨੂੰ ਹਨਾ, ਕਿਉਂਕਿ ਨੀਲੀ ਰਾਵੀ ਦੀ ਆਪਾਂ ਜ਼ਿਲ੍ਹੇ 'ਚ ਹੀ ਗੱਲ ਕਰੀਏ ਬਹੁਤ ਘੱਟ ਉਤਸ਼ਾਹ ਆਪਣੇ ਤੇ।
ਤੇ ਹਾਂਜੀ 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 ਬਿਲਕੁਲ ਜੀ ਬਾਈ ਜੀ। ਹਾਂਜੀ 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 ਇਹਦੇ ਵਿੱਚ ਨਾ ਰਮਨ ਬਾਈ, ਮੈਂ ਗੱਲ ਰੋਕਦਾ ਤੁਹਾਡੀ, ਹੋਰ ਕਾਰਨ ਆ ਜੀ।
ਹਾਂ,
ਮੈਂ ਨਾ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਡਾਕਟਰੀ ਦਾ ਕੰਮ ਸਟਾਰਟ ਕਰਿਆ ਸੀਗਾ ਜੀ, ਏ ਆਈ ਦਾ ਮੈਂ ਕਰਦਾ ਜੀ।
ਅੱਛਾ,
ਮੈਂ ਉਦੋਂ ਪਹਿਲਾਂ ਜੀ, ਸੌਰੀ, ਮੈਂ ਦੋ ਹਜ਼ਾਰ ਅੱਠ ਚ ਦਸਵੀਂ ਕਰੀ।
ਠੀਕ ਹੈ।
ਉਹਦੇ ਨਾਲ ਆਪਣੇ ਖੇਤੀਬਾੜੀ ਦੀ ਕਿਤਾਬ 'ਚ ਨਸਲਾਂ ਬਾਰੇ ਲਿਖਿਆ ਹੁੰਦਾ ਸੀ, ਮੋਹਰਾ ਨਸਲ ਕਿੱਥੇ ਪਾਈ ਜਾਂਦੀ ਸੀ, ਹਿਸਾਰ ਰੋਹਤਕ ਦੇ ਏਰੀਆ 'ਚ, ਤੇ ਨੀਲੀ ਰਾਵੀ ਪਾਈ ਜਾਂਦੀ ਸੀ ਜੀ ਆਪਣੇ ਅਹ, ਫਿਰੋਜ਼ਪੁਰ ਏਰੀਏ 'ਚ, ਮਾਝਾ ਕਹਿ ਲਓ।
ਹਾਂ ਹਾਂ, ਫਿਰੋਜ਼ਪੁਰ 'ਚ। ਹਾਂ,
ਉਹ ਪੜ੍ਹਦਾ ਜੀ ਉਦੋਂ। ਚਲੋ ਮੈਨੂੰ ਸ਼ੌਂਕ ਪੈ ਗਿਆ, ਸ਼ੌਂਕ ਤਾਂ ਮੈਨੂੰ ਪਹਿਲਾਂ ਤੋਂ ਸੀ ਜੀ। ਅਸੀਂ ਪਹਿਲਾਂ ਤੋਂ ਹੀ ਘੋੜੀਆਂ 'ਚ ਤੇ ਆਪਣਾ ਮੱਝਾਂ ਗਾਈਆਂ 'ਚ ਜੰਮੇ ਆ ਜੀ। ਸਾਰੇ ਪਿੰਡ ਦੇ ਹੀ ਸਾਡੇ ਲੋਕ ਕਿੱਤੇ ਨੇ ਇਹਦੇ ਨਾਲ ਬਹੁਤ ਜੁੜੇ ਹੋਏ ਆ।
ਠੀਕ ਹੈ, ਠੀਕ ਹੈ।
ਚਲੋ ਜੀ, ਸਾਡਾ ਮੈਂ ਉਸ ਟਾਈਮ ਤੋਂ ਲੱਗਿਆ ਜੀ, ਘਰ ਦੀ ਗਰੀਬੀ ਕਿਵੇਂ ਮਰਜ਼ੀ ਕਹਿ ਲਓ, ਥੋੜਾ ਜਿਹਾ ਡਾਊਨ ਸੀ ਲੈਵਲ ਹਨਾ, ਡਾਊਨ ਸੀਗਾ।
ਹਾਂ,
ਮੈਂ ਇੱਥੋਂ ਕੰਟੇਨਰ ਲੈ ਕੇ ਜਾਂਦਾ ਜੀ ਡਾਕਟਰਾਂ ਤੋਂ ਮੰਗ ਕੇ, ਫਿਰੋਜ਼ਪੁਰ ਤੋਂ ਵੀ ਸੀਮਨ ਬਹੁਤ ਲਿਆਂਦੇ ਜੀ, ਮੋਗੇ ਜ਼ਿਲ੍ਹੇ ਚੋਂ ਬੱਸ ਤੇ ਜਾਂਦਾ ਜੀ ਮੈਂ, ਪਰ ਮੈਥੋਂ ਜੀ ਨਸਲ ਨਹੀਂ ਬਣੀ।
ਅੱਛਾ, ਠੀਕ ਹੈ।
ਮੈਂ ਪੰਦਰਾਂ ਕਿ ਸੋਲਾਂ ਚ ਸ਼ਾਇਦ ਆ ਕੇ ਖਹਿੜਾ ਛੱਡ ਗਿਆ ਜੀ।
ਹਾਂ
ਕੋਈ ਟਾਈਮ ਆਇਆ ਜੀ, ਟਾਈਮ ਹੀ ਇਹੋ ਜਿਹਾ ਹੁੰਦਾ ਹਨਾ ਜੀ, ਫਿਰ ਮੈਂ ਮੱਝਾਂ ਗਾਈਆਂ ਵੀ ਰੱਖਣੀਆਂ ਬੰਦ ਹੀ ਕਰਤੀਆਂ ਜੀ।
ਹਾਂ,
ਤੇ ਚਲੋ ਜੀ ਮੇਰੀ ਲਾਈਨ ਹੋਰ ਹੋ ਗਈ, ਘੋੜਿਆਂ ਵਾਲੇ ਪਾਸੇ ਵਗ ਗਿਆ ਮੈਂ।
ਅੱਛਾ,
ਉਦੋਂ ਬਾਅਦ ਜੀ ਦੋ ਹਜ਼ਾਰ ਮੈਂ ਕੀੜਾ ਹੁੰਦਾ ਨਹੀਂ, ਨੀਲੀ ਰਾਵੀ ਦਾ ਕੀੜਾ ਮੇਰੇ ਪਹਿਲੇ ਦਿਨ ਤੋਂ ਆ ਬਾਈ ਜੀ, ਚਿੱਤ 'ਚ ਸੀਗਾ ਜੀ।
ਚਿੱਤ 'ਚ ਸੀਗਾ।
ਹਾਂ, ਮੈਂ ਇਹ ਸਾਡੀ ਗੱਲ ਹੋਈ, ਮੈਂ ਅੰਕਲ ਕੋਲੇ ਅਮਰਜੀਤ, ਧੰਨਵਾਦ ਜੀ ਮੈਂ ਉਹਨਾਂ ਦਾ ਕਰਦਾ, ਸਾਡੇ 'ਚ ਸਰੀਰਕ ਤੌਰ ਤੇ ਤਾਂ ਨਹੀਂ ਹੈਗੇ ਪਰ ਮੇਰੇ ਦਿਲ 'ਚ ਵਸਦੇ ਆ ਹਨਾ।
ਠੀਕ ਹੈ।
ਉਹਨਾਂ ਦਾ ਪਰਿਵਾਰ ਬਾਈ ਹਰਿੰਦਰ ਜੀ ਬਰਾੜ ਸਾਹਿਬ, ਉਹ ਕੈਨੇਡਾ 'ਚ ਰਹਿੰਦੇ ਆ, ਉਹਨਾਂ ਦੇ ਬੇਟੇ ਛੋਟੇ ਬਾਈ ਸੁੱਖਾ ਜੀ ਐਡਵੋਕੇਟ ਵਕੀਲ ਨੇ।
ਹਾਂ।
ਤੇ ਉਹਨਾਂ ਦੇ ਗਿਆ ਬਾਈ, ਮੈਂ ਕਿਹਾ ਅੰਕਲ ਮੈਨੂੰ ਸੀਮਨ ਦਿਓ, ਮੈਂ ਨਾ ਮਾਹੀ ਨਸਲ ਤਾਂ ਮੈਥੋਂ ਬਣੀ ਨਹੀਂ, ਮੈਂ ਮੈਂ ਹਟ ਗਿਆ ਜੀ ਹੰਭ ਕੇ। ਮੈਨੂੰ ਕਹਿੰਦਾ ਡਾਕਟਰ ਤੂੰ ਔਖਾ ਆਉਣਾ ਹੁੰਦਾ ਪੁੱਤ, ਕਹਿੰਦਾ ਤੂੰ ਸਾਹ ਨਹੀਂ ਲੈ ਜਾ। ਉਹਨਾਂ ਨੇ ਜੀ ਮੈਨੂੰ ਬੱਲੂ ਬੰਨ ਦੇਤਾ।
ਅੱਛਾ, ਬੱਲੂ ਬੰਨ।
ਹਾਂਜੀ, ਦੋ ਹਜ਼ਾਰ ਅਠਾਰਾਂ ਚ ਮੈਂ ਲਿਆ ਜੀ।
ਹਾਂ।
ਉਸ ਟਾਈਮ ਦਾ ਬਹੁਤ ਮਹਿੰਗਾ ਸਾਹਨ ਸੀ ਸ਼ਾਇਦ, ਚਲੋ ਆਪਾਂ ਨੂੰ ਟਾਈਮ ਨਹੀਂ ਲੱਗਿਆ ਉਹਦੀ ਕੋਈ ਸੋਸ਼ਲ ਮੀਡੀਆ ਤੇ ਦੇਣ ਦਾ ਜੀ।
ਹਾਂ। ਠੀਕ ਹੈ।
ਮੁੜ ਕੇ ਜੀ ਉਹ ਦੋ ਹਜ਼ਾਰ ਉੱਨੀ ਚ ਮਾੜੀ ਕਿਸਮਤ ਕਹਿ ਲਓ ਮੇਰੀ, ਕਹਿ ਲਓ ਮੇਰੇ ਪਿੰਡ ਦੀ ਜਾਂ ਮੇਰੇ ਜ਼ਿਲ੍ਹੇ ਦੀ, ਉਹ ਐਕਸਪਾਇਰ ਹੋ ਗਿਆ ਜੀ।
ਹਾਂ, ਜ਼ਿਲ੍ਹੇ ਦੀ। ਅੱਛਾ।
ਉਹਦੇ ਸੀਮਨ ਲਾਏ ਜੀ ਮੈਂ ਪਿੰਡ 'ਚ ਦਸ ਵੀਹ ਕੁ, ਕੁਛ ਝੋਟੀਆਂ ਸੇਲ ਹੋ ਗਈਆਂ ਜੀ, ਕੁਛ ਜੀ ਕਿਵੇਂ ਕਿਵੇਂ ਕੁਛ ਚਲੋ ਦੋ ਚਾਰ ਪਸ਼ੂ ਰਹਿੰਦੇ ਵੀ ਨਹੀਂ ਹੁੰਦੇ, ਤਿੰਨ ਚਾਰ ਕੁ ਹੈਗੀਆਂ ਨੇ ਜੀ।
ਹੂੰ। ਠੀਕ ਹੈ। ਹੂੰ।
ਦੋ ਤਿੰਨ ਦੇ ਤਾਂ ਬਾਹਲੇ ਚੰਗੇ ਰਿਜ਼ਲਟ ਆਏ ਆ ਜੀ। ਆ ਮੇਰੇ ਪਿੱਛੇ ਦਾਦਾ ਜੀ ਬੈਠੇ ਆ, ਇਹਨਾਂ ਦੇ ਘਰੇ ਆ ਜੀ।
ਹੂੰ। ਅੱਛਾ।
ਇੱਕ ਨੇ ਤਾਂ ਪਹਿਲੇ ਸੂਏ ਬੱਲੂ ਬੰਨ ਦੀ ਨੇ ਚੌਦਾਂ ਕਿਲੋ ਦੁੱਧ ਦਿੱਤਾ ਜੀ, ਐਤਕੀ ਦੁਬਾਰੇ ਸੂਣ ਵਾਲੀ ਆ, ਉਹਦਾ ਅਸੀਂ ਤੁਹਾਡੇ ਮ- ਮਾਧਿਅਮ ਰਾਹੀਂ ਲਾਈਵ ਰਿਕਾਰਡ ਵੀ ਕਰਵਾਵਾਂਗੇ।
ਠੀਕ ਹੈ।
ਤੇ ਇੱਕ ਦੂਜੀ ਜੀ ਅ, ਪਹਿਲੇ ਸੂਏ ਸੂਣ ਵਾਲੀ ਆ, ਉਹ ਵੀ ਮੇਰੀ ਆਸ ਆ ਵਾਹਿਗੁਰੂ ਸੁੱਖ ਰੱਖੇ ਚੌਦਾਂ ਪੰਦਰਾਂ ਕਿਲੋ ਤੇਰਾਂ ਤਾਂ ਦੇਊ ਦੇਊ।
ਠੀਕ ਹੈ, ਠੀਕ ਹੈ। ਦੇਊਗੀ ਦੇਊ।
ਉਹ ਆਮ ਦੱਸਦੇ ਆ ਮੈਂ ਦਸ ਕਿਲੋ ਵਾਲੀ ਮੱਝ ਦੀਆਂ ਨੇ ਜੀ ਉਹ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਅ, ਜਿਵੇਂ ਹੁਣ ਗੁਰਦੀਪ ਆਪਾਂ ਹੁਣ ਆਹ ਇੱਕ ਨਵਾਂ ਜਾਨਵਰ ਸਟਾਰ ਟੂ, ਇਹਦਾ ਮੈਨੂੰ ਐਂ ਦੱਸ ਵੀ ਕਿੱਥੇ ਇਹ ਜੰਮਿਆ, ਠੀਕ ਹੈ, ਕਿੱਥੋਂ ਆਪਾਂ ਲੈ ਕੇ ਆਂਦਾ, ਇਹਦੀ ਮਾਂ ਦਾ ਕੀ ਰਿਕਾਰਡ, ਇਹ ਆਪਣੇ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਪਤਾ ਲੱਗ ਜੇ।
ਹਾਂਜੀ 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 ਜ਼ਰੂਰ ਜੀ। ਹਾਂ ਹਾਂਜੀ ਹਾਂਜੀ ਬਾਈ ਜੀ, ਇਹਦਾ ਬਾਈ ਜੀ ਸੁਨਮਾ ਬਸਤੀ ਜੀ, ਜ਼ਿਲ੍ਹਾ ਫਿਰੋਜ਼ਪੁਰ, ਬਾਈ ਗੁਰਜੰਟ ਹੋਰੇ ਨੇ ਜੀ।
ਠੀਕ ਹੈ। ਹਾਂ ਹਾਂ
ਤੁਸੀਂ ਇਹ ਕਹਿ ਲਓ ਵੀ ਉਹ ਵੀ ਨੀਲੀ ਰਾਵੀ ਦੇ ਰਿਸਰਚ ਸੈਂਟਰ ਕਹੂੰਗਾ ਮੈਂ, ਤੇ ਉੱਥੋਂ ਜੀ ਜੰਮਿਆ ਇਹ।
ਹਾਂ ਹਾਂ ਹਾਂ। ਅੱਛਾ।
ਉੱਥੋਂ ਜੀ ਉੱਥੋਂ ਬਾਅਦ ਮੇਰੇ ਅੰਕਲ ਭੋਲਾ ਜੀ ਉਹਨਾਂ ਕੋਲੇ ਗਏ ਜੀ, ਉਹਨਾਂ ਨੇ ਵੀਹ ਦਿਨਾਂ ਦਾ ਕੱਟਾ ਇਹ ਅਠਾਈ ਤੋਂ ਖਾਮੀ ਤੀਹ ਹਜ਼ਾਰ ਰੁਪਏ ਦਾ ਖਰੀਦ ਲਿਆ।
ਖਰੀਦ ਲਿਆ,
ਉਹ ਆਪਣੀ ਕੈਂਪਰ ਜੀ ਜੀ ਚੜਾ ਕੇ ਉਹ ਪਿੰਡ ਲੈ ਆਏ।
ਪਿੰਡ ਲਿਆ।
ਉਹਨਾਂ ਨੇ ਆਪਦੀ ਮੱਝ ਸੂਈ ਹੋਈ ਸੀ, ਚਲੋ ਉਹਨਾਂ ਦੇ ਕਿਹੜਾ ਘਾਟਾ ਜੀ, ਵੀਹ ਪੱਚੀ ਮੱਝਾਂ ਹਰ ਵਕਤ ਹੁੰਦੀਆਂ ਨੇ।
ਹੂੰ, ਹੈਗੀਆਂ ਹੈਗੀਆਂ, ਬਹੁਤ ਵੱਡਾ ਕੰਮ ਆ ਉਹਨਾਂ ਦਾ ਤਾਂ
ਮੇ- ਹਾਂਜੀ ਹਾਂਜੀ, ਉਹ ਉਹ ਵੀ ਇੱਕ ਨੀਲੀ ਰਾਵੀ ਦਾ ਰਿਸਰਚ ਸੈਂਟਰ ਆ ਜੀ ਉਹ, ਜੇ ਆਪਾਂ ਕਹੀਏ ਤਾਂ, ਜਿਹੜਾ ਨੱਥੂ ਵਾਲਾ ਗਰਬੀ ਪਿੰਡ ਤੋਂ ਨੇ।
ਜਮਾ। ਹਾਂ ਹਾਂ।
ਤੇ ਬਾਈ ਉੱਥੇ ਉਹਨਾਂ ਨੇ ਮੱਝ ਥੱਲੇ ਖੁੱਲਾ ਛੱਡਤਾ, ਮੈਂ ਤੁਹਾਨੂੰ ਵੀਡੀਓ ਦਿਉ ਤੁਸੀਂ ਲਾਇਓ, ਉਹ ਪਲਦਾ ਰਿਹਾ ਜੀ।
ਹੂੰ। ਠੀਕ ਹੈ।
ਤੇ ਉਦੋਂ ਬਾਅਦ ਜੀ ਚਲੋ ਇਹ ਉਹਨਾਂ ਕੋਲੇ ਮੰਨ ਲਓ ਵੱਡਾ ਹੋ ਗਿਆ ਜਦੋਂ ਥੋੜੇ ਕੱਟੇ ਆਏ ਆ ਹਜੇ।
ਹੂੰ।
ਜਿਹੜਾ ਇਹਦਾ ਆਪਾਂ ਉਹਦੀ ਗੱਲ ਕਰੀਏ ਵੀ ਰਿਕਾਰਡ ਦੀ, ਇਹਦੀ ਮਾਂ ਦਾ ਜੀ ਪਹਿਲੇ ਸੂਏ ਦਾ ਅਠਾਰਾਂ ਕਿਲੋ ਦਾ, ਦੂਸਰੇ ਸੂਏ ਦਾ ਜੀ ਬਾਈ ਕਿਲੋ ਦਾ ਸਰਕਾਰੀ ਰਿਕਾਰਡ ਆ।
ਅੱਛਾ। ਬਾਈ ਕਿਲੋ ਸਰਕਾਰੀ,
ਇਹਦੀ ਦਾਦੀ ਦਾ ਵੀ ਜੀ ਚੌਵੀ ਪੱਚੀ ਕਿਲੋ ਦਾ ਸਰਕਾਰੀ ਰਿਕਾਰਡ ਆ, ਤੇ ਇਹਦੀ ਨਾਨੀ ਦਾ ਵੀ ਜੀ ਛੱਬੀ ਕਿਲੋ ਦਾ ਸਰਕਾਰੀ ਰਿਕਾਰਡ ਆ।
ਸਰਕਾਰੀ ਰਿਕਾਰਡ। ਠੀਕ ਹੈ।
ਹਾਂਜੀ,
ਇਹ ਐ ਆਪਾਂ ਗੱਲ ਕਰਕੇ ਵੀ ਬਲੱਡ ਲਾਈਨ ਇਹਦੀ ਦੁੱਧ ਵਾਲੀ ਆ ਗਈ ਹਨਾ।
ਦੁੱਧ ਵਾਲੀ ਆ ਗਈ ਮੇਰੇ ਹਿਸਾਬ 'ਚ ਜੀ। ਚਲੋ ਸਾਨ ਸਾਰੀ ਚੰਗੇ ਆ, ਪਰ ਮੇਰੇ ਆਪ ਜੀ ਇਹ ਧਨਾੜ ਦਾ ਜੀ, ਉਹ ਕੰਡੇ ਵਾਲੇ ਦਾ ਜੀ, ਕੰਡੇ ਵਾਲੇ ਦਾ ਲੰਡਾ ਜੀ।
ਇਹ ਆਪ ਕਿਹੜੇ ਸਾਹਨ ਦਾ? ਤਰਨਾੜ ਦਾ। ਹਾਂ। ਇਹ ਕੰਡੇ ਵਾਲਾ ਅਹ, ਹੁਣ ਕਿੱਥੇ ਆ ਗਿਆ ਆਪਣੇ?
ਇਹ ਆਪਣੇ ਏਰੀਏ 'ਚ ਆ ਗਿਆ ਜੀ ਸ਼ਾਇਦ, ਨਹੀਂ ਜੀ ਆਪਣਾ ਲੌਂਗੋਵਾਲ।
ਅਹ, ਲੱਲੂਆਣੇ ਆ ਨਾ, ਲੌਂਗੋਵਾਲ, ਲੌਂਗੋਵਾਲ, ਲੌਂਗੋਵਾਲ ਆ ਗਿਆ ਹਨਾ।
ਹਾਂਜੀ ਹਾਂਜੀ, ਕੰਡੇ ਵਾਲਾ ਲੰਡੇ ਦਾ ਜੀ, ਲੰਡਾ ਜਿਹੜਾ ਪਾਕਿਸਤਾਨ ਚੋਂ ਆਪਣਾ ਬਾਰਡਰ ਟੱਪ ਕੇ ਜਿਵੇਂ ਕਹਿੰਦੇ ਆ ਵੀ ਸਾਹਨ ਆਇਆ ਸੀ, ਉਹਦਾ ਜੀ ਪੱਪੂ ਸੰਧੂ ਅੰਕਲ ਵਾਲੇ ਦਾ।
ਹਾਂ ਹਾਂ ਹਾਂ। ਪੱਪੂ ਸੰਧੂ ਅੰਕਲ।
ਹਾਂਜੀ, ਉਹ ਲਾਈਨ ਚੋਂ ਆ ਗਈ ਜੀ ਇਹ।
ਇਹ ਇਹਨੂੰ ਫਿਰ ਆਪਾਂ ਮਤਲਬ ਬਾਰਡਰ ਬੈਲਟ ਵਾਲਾ ਕਹਿ ਸਕਦੇ ਹਨਾ, ਬਾਰਡਰ ਬੈਲਟ ਵਾਲਾ ਆ ਗਿਆ।
ਇਹਨੂੰ ਬਾਰਡਰ ਬੈਲਟ ਵਾਲਾ ਕਹਿ ਸਕਦੇ ਹਾਂ ਜੀ। ਹਾਂਜੀ, ਇਹ ਵੀ ਕਹਿ ਸਕਦੇ ਹਾਂ ਵੀ ਵੱਖਰੀ ਜੀ ਲਾਈਨ ਆ ਜੀ ਤੇ ਵੱਖਰਾ ਜਿਹਾ ਸੁਨੱਖਾ ਪਾਣਾ ਜੀ ਇਹ ਤੇ।
ਬੱਕਰੀ ਸੁਨੱਖਾ ਪਾਣਾ।
ਹਾਂਜੀ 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 ਹਾਂਜੀ
ਯਾਰ ਇੱਕ ਗੱਲ ਹੋਰ ਆ, ਮੈਂ ਦੇਖਿਆ ਹਨਾ, ਮੈਂ ਸ਼ਾਰਟ ਜੇ ਲੈਤੇ ਸੀਗੇ ਜਦੋਂ, ਤੇ ਉਹਦੇ ਚ ਕੀ ਹੈ ਵੀ ਇਹਦੀ ਖੜਨੀ ਖੁੜਨੀ ਹਨਾ, ਤੇ ਮਤਲਬ ਜਿਹੜਾ ਅੱਖਾਂ ਉੱਖਾਂ ਦਾ ਇੰਨਾ ਚਮਕਦਾ ਯਾਰ ਚਿਹਰਾ।
ਹਾਂਜੀ ਹਾਂਜੀ ਚਮਕਦਾ ਜੀ। ਹਾਂਜੀ ਹਾਂਜੀ
ਤੇ ਫਿਰ ਗੁਰਦੀਪ ਹੁਣ ਆਪਾਂ ਇਹਦੀ ਗੱਲ ਕਰ ਲਈਏ ਆਪਣੇ ਬੁੱਲ ਦੀ ਸਟਾਰ ਟੂ ਦੀ, ਇਹਦਾ ਫਿਰ ਨਾਂ ਨੂੰ ਤਾਂ ਨਹੀਂ ਕਈ ਵਾਰੀ ਬਦਲ ਬਦਲ?
ਹਾਂਜੀ ਹਾਂਜੀ ਸਟਾਰ ਟੂ ਦੀ। ਨਹੀਂ, ਆਪਾਂ ਜੀ ਇਹ ਨਹੀਂ ਕਰਨਾ ਜੀ। ਸਾਡੇ ਅੰਕਲ ਦਾ ਅਮਰਜੀਤ ਭੋਲਾ ਜੀ ਦਾ ਨਾਂ ਸਟਾਰ ਟੂ ਰੱਖਿਆ ਹੋਇਆ ਹਨਾ, ਉਹ ਮੇਰੇ ਬਾਪ ਸਮਾਨ ਨੇ, ਸਾਡੇ 'ਚ ਤਾਂ ਨਹੀਂ ਅੱਜ ਰੱਜ, ਪਰ ਅਸੀਂ ਉਹਨਾਂ ਦਾ ਨਾਂ ਨਹੀਂ ਬਦਲਣਾ।
ਹਾਂ, ਅੱਛਾ ਅੱਛਾ, ਹੂੰ,
ਹਾਂਜੀ, ਸਾਡੇ ਪਿੰਡ ਦਾ ਨਾਂ ਅਸੀਂ, ਹਾਂਜੀ, ਸਟਾਰ ਟੂ ਦਾ ਨਾਂ ਜੀ, ਪਰ ਅਸੀਂ ਕਿਉਂਕਿ ਮੇਰਾ ਨਹੀਂ ਜੀ, ਮੈਂ ਆਪਦਾ ਓਨਰ ਦਾ ਨਾਂ ਨਹੀਂ ਲਿਖਵਾਉਣਾ, ਮੈਂ ਸਾਡੇ ਸਾਰੇ ਪਿੰਡ ਦਾ ਦਲੇਲ ਸਿੰਘ ਵਾਲਾ ਪਿੰਡ ਇਹਦੇ ਸਟਾਰ ਦੇ ਉੱਪਰ ਲਿਖਵਾਇਆ ਜੀ।
ਮਤਲਬ ਓਨਾ ਹੀ ਮਾਨ ਸਨਮਾਨ। ਹੂੰ, ਲਿਖਾਈ। ਇੱਕ ਤੂੰ ਹੋਰ ਯਾਰ, ਆਏ ਹਾਏ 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 ਹਾਏ,
ਹਾਂਜੀ, ਇੱਕ ਪੀ ਵੀ ਇਕੱਤੀ ਲਿਖਵਾਉਣਾ ਸੀਗਾ ਜੀ ਅਸੀਂ, ਤੁਹਾਡਾ ਚੈਨਲ ਤੁਹਾਨੂੰ ਸਟਾਰਟਿੰਗ ਜੀ ਤੁਹਾਨੂੰ ਤਾਂ ਸੱਦਿਆ ਵੀ ਤੁਹਾਡੇ ਤੋਂ ਸ਼ੁਰੂ ਕਰਵਾਉਣਾ, ਉਹ ਥੋੜਾ ਜਿਹਾ ਨਾ ਵੱਡੀ ਹੁੰਦੀ ਸੀ ਜੀ।
ਹਾਂ ਠੀਕ ਹੈ। ਇਹ ਇੰਨਾ ਮਾ ਮੈਂ ਤੈਨੂੰ ਮਾਣ ਦੇਣ ਵਾਸਤੇ ਤੇਰਾ ਧੰਨਵਾਦ, ਠੀਕ ਹੈ ਨਾ।
ਹਾਂਜੀ, ਸ਼ੁਕਰੀਆ ਬਾਈ ਜੀ, ਧੰਨਵਾਦ ਜੀ। ਹਾਂਜੀ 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 ਬਾਈ ਜੀ।
ਤੇਰੇ ਤੇ ਵੀ ਸਾਨੂੰ ਮਾਣ ਹੋ ਗਿਆ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਸਾਹਣ ਆਇਆ ਤੇ ਸਾਹਣ ਦੇ ਸਟਰਾ ਦੇ ਉੱਤੇ ਵੀ ਪੀਬੀ ਇਕੱਤੀ ਲਿਖਾਉਣਾ।
ਹਾਂਜੀ, ਪੀ ਵੀ ਇਕੱਤੀ ਲਿਖਵਾਉਣਾ ਸੀਗਾ ਜੀ, ਮੇਰੇ ਮਨ 'ਚ ਸੀਗਾ, ਪਰ ਉਹਦੇ ਨਾਲ ਉਹਦੀ ਪ੍ਰਿੰਟਿੰਗ ਵੱਡੀ ਹੁੰਦੀ ਸੀ ਜੀ।
ਹਾਂ, ਹੁਣ ਫਿਰ ਬਾਈ ਗੁਰਦੀਪ ਦੀ ਜਿਵੇਂ ਗੱਲ ਕਰਾਂ ਨਾ, ਗੁਰਦੀਪ ਪਹਿਲਾਂ ਮੈਨੂੰ ਕਹਿੰਦਾ ਸੀ ਦੋਸਤੋ ਵੀ ਪੀਬੀ ਇਕੱਤੀ ਦਾ ਲਿਖਾਉਣਾ ਹੀ ਲਿਖਾਉਣਾ, ਜਿਹੜਾ ਹੁਣ ਤਿਆਰ ਹੋ ਗਿਆ ਹੋ ਗਿਆ, ਆਪਣੇ ਛਿੱਕੇ ਆ ਜਿਹੜੇ ਉਹ ਰਿਫਲ ਆ ਜਿਹੜੇ ਤਿਆਰ ਹੋ ਗਏ ਹੋ ਗਏ, ਪਰ ਇਦੋਂ ਬਾਅਦ ਵਾਲਿਆਂ ਦੇ ਉੱਤੇ ਪੀਬੀ ਇਕੱਤੀ ਮਤਲਬ ਸਟਾਰ ਟੂ ਦਾ ਯਾਰ ਜਿਹੜਾ ਸੀਮਨ ਹੁਣ ਇਦੋਂ ਬਾਅਦ ਮਤਲਬ ਨਿਕਲ ਗਿਆ ਉਹ ਤਾਂ ਠੀਕ ਆ, ਪਰ ਇਦੋਂ ਬਾਅਦ ਤੁਹਾਨੂੰ ਪੀਬੀ ਇਕੱਤੀ ਲਿਖਿਆ ਮਿਲੂਗਾ ਸਟਰਾ ਦੇ ਉੱਪਰ।
ਹਾਂਜੀ ਹਾਂਜੀ ਹਾਂਜੀ, ਅਗਲਿਆਂ ਤੇ ਪੀ ਵੀ ਇਕੱਤੀ ਲਿਖਵਾਉਣਾ ਜੀ ਮੈਂ। ਹਾਂਜੀ ਹਾਂਜੀ ਬਾਈ ਜੀ।
ਤੇ ਗੁਰਦੀਪ ਫਿਰ ਹੁਣ ਮੈਨੂੰ ਐਂ ਦੱਸ, ਡਾਕਟਰਾਂ ਦੀ ਗੱਲ ਕਰਨ ਲੱਗੇ ਆਪਣੇ ਏਰੀਏ ਦੇ ਵਿੱਚ, ਆਪਣੇ ਪਿੰਡ ਦੀ, ਇਹ ਫਿਰ ਯਾਰ ਜਿਹੜੇ ਆਪਾਂ ਸਟਰਾ ਦੇਣੇ ਆ ਤੇ ਇਹਦੀ ਫਿਰ ਕੀ ਮਤਲਬ ਲੜੀ ਬਣਾਏਗਾ ਵੀ ਕਿਵੇਂ ਕਿਵੇਂ ਦੇਣਾ ਆਪਾਂ?
ਹਾਂਜੀ ਬਾਈ ਜੀ। ਹਾਂਜੀ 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 ਹਾਂਜੀ। ਮੈਂ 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 ਉਹੀ ਗੱਲ ਕਰਨੀ ਚਾਹੁੰਦਾ ਜੀ ਬਾਈ, ਥੋੜੀ ਜਿਹੀ ਵੀਡੀਓ ਵੱਡੀ ਨਾ ਹੋ ਜੇ ਤੇ ਤੁਸੀਂ ਕਿਰਪਾ ਕਰਕੇ ਸਾਰੀ ਬਣਾਇਓ ਹਨਾ।
ਹਾਂ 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 ਹਾਂ,
ਕੀ ਹੈ ਨਾ ਜੀ, ਇਹ ਇੱਕ ਤਾਂ ਅਸੀਂ ਜਿਵੇਂ ਕੰਮ ਕਰਦੇ ਸੀ, ਸਾਥੋਂ ਨਸਲ ਨਹੀਂ ਬਣੀ, ਕਿਉਂਕਿ ਨਾ ਤਾਂ ਜ਼ਿਆਦਾਤਰ ਟੀਕਿਆਂ ਦਾ ਸਾਨੂੰ ਪਤਾ ਹੀ ਨਹੀਂ ਕਿਵੇਂ ਕਿਵੇਂ ਆਉਂਦੇ ਆ, ਉਹ ਕੰਪਨੀਆਂ ਦੇ ਨਾਂ ਨਹੀਂ ਆਪਾਂ ਲੈ ਸਕਦੇ ਹਨਾ, ਖਰਾਬ ਹੋ ਗਏ ਜੀ।
ਅੱਛਾ, ਹੂੰ ਹੂੰ, ਨਹੀਂ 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 ਨਹੀਂ, ਹਾਂ
ਹੁਣ ਅਸੀਂ ਜਿਵੇਂ ਡਾਕਟਰ ਕੋਈ ਸੌ ਕਿਲੋਮੀਟਰ ਤੋਂ ਟੀਕਾ ਲੈ ਕੇ ਆਊਗਾ ਜੀ, ਤਿੰਨ ਸੌ ਦਾ, ਦਸ ਤੋਂ ਵੱਧ ਲਿਆ ਨਹੀਂ ਸਕਦਾ, ਉਹਨੂੰ ਦੋ ਤਿੰਨ ਹਜ਼ਾਰ ਦਾ ਗੱਡੀ ਦਾ ਕਿਰਾਇਆ ਪੈ ਜੂ, ਫਿਰ ਉਹ ਸਾਰੇ ਦਿਨ ਦਾ ਕੰਮ ਛੱਡੂ, ਫਿਰ ਉਹ ਹਜ਼ਾਰ ਪੰਦਰਾਂ ਸੌ ਲੈਂਦਾ ਜੀ ਫਾਰਮਰ ਤੋਂ, ਉਹ ਕੰਮ ਵੱਡਾ ਹੋ ਜਾਂਦਾ ਜੀ, ਅਗਲਾ ਲਵਾ ਨਹੀਂ ਸਕਦਾ, ਇੱਕ ਵਾਰ ਫਿਰ ਗਈ ਤੇ ਮੁੜ ਕੇ ਜੀ ਅੱਕ ਜਾਂਦਾ।
ਹਾਂ ਹਾਂ, ਠੀਕ ਹੈ ਠੀਕ ਹੈ, ਨਹੀਂ, ਅੱਛਾ,
ਮੈਂ ਉਹ ਸੋਚ ਕੇ ਨਾ ਬਾਈ ਤਿੰਨ ਸੌ ਦਾ ਇਹਦਾ ਅਸੀਂ ਸਟਰਾ ਦਾ ਰੇਟ ਰੱਖਿਆ ਡਾਕਟਰਾਂ ਨੂੰ ਜੀ, ਹਾਂ ਤਿੰਨ ਸੌ ਦਾ।
ਡਾਕਟਰਾਂ ਨੂੰ, ਅੱਛਾ,
ਜੇ ਕੋਈ ਮੇਰੇ ਵਾਸਤੇ ਚ ਮੈਨੂੰ ਕੰਮ ਹੋਰ ਬਹੁਤ ਨੇ, ਮੈਂ ਤੁਹਾਨੂੰ ਦੱਸਿਆ ਸੀ ਨਾ ਜੀ, ਮੇਰੀ ਡਾਕਟਰੀ ਘੋੜਿਆਂ ਦੀ ਆ, ਜੇ ਮੈਨੂੰ ਟਾਈਮ ਹੋਊ ਤਾਂ ਮੈਂ ਜ਼ਰੂਰ ਕਰਕੇ ਆਊਂਗਾ ਜੀ ਨੇੜੇ ਲਵੇ, ਮੈਨੂੰ ਇੱਕ ਵਾਰ ਫੋਨ ਕਰ ਲੈਣਾ।
ਹਾਂ ਹਾਂ, ਨੇੜੇ ਇਹ ਨੇੜੇ ਤੇੜੇ ਪਾ ਕੇ ਵੀ ਆਏਗਾ।
ਹਾਂਜੀ, ਇਹ ਪਾ ਕੇ ਮੈਂ ਡਾਕਟਰਾਂ ਨੂੰ ਖੁਦ ਪਾ ਕੇ ਆਊਂਗਾ ਜੀ। ਸੌ ਕਿਲੋਮੀਟਰ ਤੱਕ ਤਾਂ ਸਾਨੂੰ ਜਮੀ ਡਿੱਕਾ ਨਹੀਂ, ਬੇਸ਼ੱਕ ਵੀਹ ਸਟਰਾਵਾਂ ਵੀਹ ਸਟਰਾਵਾਂ ਵਾਸਤੇ ਸਾਨੂੰ ਬੁਲਾ ਲੈਣ, ਅਸੀਂ ਖੁਸ਼ ਹਾਂ।
ਠੀਕ ਹੈ ਠੀਕ ਹੈ, ਦਿੱਕਤ ਨਹੀਂ, ਹਾਂ, ਖੁਸ਼ ਹਾਂ,
ਤੇ ਉਸ ਤੋਂ ਬਾਅਦ ਜਿਵੇਂ ਆਪਾਂ ਪਲਾਨ ਬਣਾ ਲਾਂਗੇ ਜੀ।
ਪਲਾਨ ਬਣਾ ਲਾ।
ਸਾਡੀ ਸੋਚ ਆ ਵੀ ਅਸੀਂ ਸਪਲਾਇਰਾਂ ਨੂੰ ਨਹੀਂ ਸੀਮਨ ਦੇਣਾ, ਅਸੀਂ ਡਾਇਰੈਕਟ ਦੇਣਾ ਜੀ।
ਯਾਰ ਗੁਰਦੀਪ ਦੀ ਜੇ ਮੈਂ ਥੋੜੇ ਸ਼ਬਦਾਂ 'ਚ ਗੱਲ ਨਿਬੇੜਾਂ ਨਾ ਮਿੱਤਰੋ, ਜੇ ਤਾਂ ਕੋਈ ਆਮ ਬੰਦਾ ਆ ਗਿਆ ਉਹਨੂੰ ਵੀ ਉਮੀ, ਤੇ ਮੈਨੂੰ ਐਂ ਲੱਗਦਾ ਗੁਰਦੀਪ ਦਾ ਅੰਦਰੋਂ ਦਿਲ ਇਹ ਕਹਿੰਦਾ ਹੈ ਵੀ ਕਿਸਾਨ ਦੇ ਘਰ ਤੱਕ ਜਾਂਦਾ ਜਾਂਦਾ ਇਹ ਮਤਲਬ ਪੰਜ ਛੇ ਸੌ ਰੁਪਏ ਦਾ ਹੀ ਮਤਲਬ ਲੱਗੇ ਹਨਾ।
ਹਾਂਜੀ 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 ਹਾਂਜੀ। ਡਾਕਟਰ ਦੋ ਢਾਈ ਸੌ ਡਾਕਟਰ ਨੂੰ ਬਹੁਤ ਹੁੰਦਾ ਜੀ, ਤਿੰਨ ਸੌ ਦਾ ਆਪਾਂ ਦੇਵਾਂਗੇ ਤੇ ਦੋ ਢਾਈ ਸੌ ਬਚੂਗਾ ਜੀ, ਜ਼ਿਮੀਂਦਾਰ ਨੂੰ ਵੀ ਔ- ਔਖਾ ਨਹੀਂ ਹੈਗਾ।
ਹਾਂ, ਠੀਕ ਹੈ, ਔਖਾ ਨਹੀਂ।
ਜੇ ਦੋ ਸਟਰਾ ਲਵਾਉਣੇ ਪੈ ਗਏ ਨਾ ਜੀ ਇੱਕ ਅੱਜ ਕੱਲ, ਤੇ ਵੱਡਾ ਬਜਟ ਹੋ ਜਾਂਦਾ ਪੰਦਰਾਂ ਪੰਦਰਾਂ ਸੌ ਵਾਲਾ।
ਨਾ ਫਿਰ ਇਹਦਾ ਮਤਲਬ ਜੇ ਆਪਾਂ ਦੋ ਵਾਰੀ, ਕਈ ਵਾਰੀ ਹੁੰਦਾ ਹਨਾ ਵੀ ਆਪਾਂ ਨੂੰ ਹਜ਼ਾਰ ਬਾਰਾਂ ਸੌ ਰੁਪਏ ਦੇ ਵਿੱਚ ਹੀ ਪਵੇ ਹਨਾ।
ਹਾਂਜੀ, ਕਈ ਮੱਝਾਂ ਨਵੀਂ।
ਇਹ ਇਹ ਗੱਲ ਤੇਰੀ ਗੁਰਦੀਪ, ਜੇ ਤੂੰ ਹੁਣ ਹੂੰ
ਹਾਂਜੀ ਹਾਂਜੀ। ਜੇ ਮੈਂ ਡਾਕਟਰਾਂ ਨੂੰ ਬੇਨਤੀ ਕਰੂੰਗਾ ਜੀ ਵੀ ਬਾਰਾਂ ਸੌ ਚ ਨਾ ਪਵੇ, ਹਜ਼ਾਰ ਚ ਹੀ ਪਵੇ, ਪੰਜ ਸਾਢੇ ਪੰਜ ਸੌ ਤੋਂ ਵੱਧ ਨਾ ਲਓ।
ਸਹੀ ਗੱਲ ਆ, ਦੋ ਸੀ ਯਾਰ ਗੁਰਦੀਪ, ਫਿਰ ਇੱਕ ਐਂ ਕਰ, ਹੁਣ ਚੱਲਦੀ ਵੀਡੀਓ ਵਾਲੀ ਕੰਮ ਹੀ ਆ, ਡਾਕਟਰਾਂ ਵਾਸਤੇ ਵੀ ਮਾੜਾ ਮੋਟਾ ਨਾ ਫਿਰ ਤੂੰ ਜੇ ਕੋਈ ਵੀਹ ਤੀਹ ਸਟਰਾ ਲਊਗਾ ਉਹ ਹਜ਼ਾਰ ਤਸਾਰ ਦੀ ਇੱਕ ਦੋ ਸਟਰਾ ਵੱਧ ਪਾ ਦੇ।
ਰਿਕਵੈਸਟ ਹੈ ਜੀ, ਆਪਾਂ ਨੂੰ ਕੋਈ ਜ਼ਰੂਰੀ ਨਹੀਂ ਜੀ ਫ੍ਰੀ ਹੋਵੇ ਨਾ ਹੋਵੇ। ਮੈਨੂੰ ਸ਼ੌਂਕ ਹੈ ਜੀ ਨੀਲੀ ਰਾਵੀ ਦਾ। ਹਾਂਜੀ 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 ਹਾਂਜੀ। ਉਹ ਦੇਖੋ ਜੀ, ਤੁਸੀਂ ਸਾਡੇ ਸਾਡੇ ਜ਼ਿਲ੍ਹੇ ਦੀ ਸ਼ਾਨ ਹੋ, ਉਹ ਜਿਵੇਂ ਤੁਸੀਂ ਕਹੋਗੇ ਤੇ ਤੁਹਾਡੇ ਨਾਲ ਅਸੀਂ ਐਗਰੀ ਹਾਂ ਜਾਂ ਸਾਡੇ।
ਹਾਂ ਹਾਂ ਹਨਾ, ਉਹ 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 ਵੀ ਡਾਕਟਰ ਭਰਾਵਾਂ ਨੂੰ ਵੀ ਮੈਂ ਖੁਸ਼ ਕਰ ਗਈ ਆਪਾਂ, ਜਿਹੜੇ ਭਰਾ ਵੀਡੀਓ ਦੇਖਣਗੇ ਨਾ ਭਰਾਵੋ, ਤੁਹਾਡੇ ਵਾਸਤੇ ਆਪਾਂ ਬਾਈ ਨਾਲ ਅਰਜ਼ ਕੀਤੀ ਹੈ, ਜੇ ਕਿ ਤੁਸੀਂ ਵੀਹ ਤੀਹ ਸਟਰਾ ਪਵਾਓਗੇ ਉਹ ਦੋ ਚਾਰ ਤਾਂ ਆਹ ਕਹੇ ਵਾ ਵੀਡੀਓ ਦੇਖੀ ਸੀ ਯਾਰ ਆਹ ਪਾ ਸਾਨੂੰ, ਹੈ।
ਹਾਂਜੀ ਹਾਂਜੀ ਹਾਂਜੀ। ਕੋਈ ਪਾ ਆਪਦੇ ਹੱਥ ਨਾਲ ਪਾ ਲਿਆ ਕਰਨ ਜੀ, ਤੁਸੀਂ ਕਹਿਤਾ, ਹੋਰ ਦੱਸੋ।
ਠੀਕ ਹੈ ਗੱਲ, ਚੱਲ ਇਹ ਵੀ
ਹਾਂਜੀ ਹਾਂਜੀ। ਇੱਕ ਬਾਈ ਜੀ ਹੋਰ ਆ ਵੀ ਇੱਕ ਨਾ ਮੈਂ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਨਾ ਕਹਿਣ ਵੀ ਤੁਸੀਂ ਉੱਥੋਂ ਟੀਕਾ ਤਿੰਨ ਸੌ ਦਾ ਲਿਆ।
ਹੂੰ ਹਾਂ
ਕੀ ਹੈ ਜੀ, ਡਾਕਟਰ ਨੂੰ ਨਾ ਹੋਰ ਖਰਚੇ ਬਹੁਤ ਆ ਜਾਂਦੇ ਆ, ਕੰਟੇਨਰ ਤੇ ਫਿਰਦਾ ਉਹ, ਆਪਦਾ ਕੰਮ ਛੱਡੀ ਫਿਰਦਾ, ਪੰਦਰਾਂ ਸੋਲਾਂ ਹਜ਼ਾਰ ਦਾ ਕੰਟੇਨਰ ਆਉਂਦਾ, ਆਏ ਹਫਤੇ ਗੈਸ ਪੈਂਦੀ ਆ, ਤੇ ਮੋਟਰਸਾਈਕਲ ਤੇ ਫਿਰਦਾ ਹੀ ਰਿਸਕ ਕਿੰਨਾ ਸੜਕ ਤੇ, ਵੀ ਦੋ ਢਾਈ ਸੌ ਕੋਈ ਜ਼ਿਆਦਾ ਨਹੀਂ ਹੈਗਾ।
ਹਾਂ ਐ ਐ ਹਾਂ ਹਾਂ ਨਹੀਂ ਜ਼ਿਆਦਾ ਹੈਗਾ।
ਹਾਂਜੀ
ਜੇ ਯਾਰ ਤੁਹਾਨੂੰ ਮੈਂ ਦੱਸਾਂ ਗੱਲ ਵੀ ਦੂਰ ਨੇੜੇ ਦੀ ਬਾਟ ਦਾ ਵੀ ਫਰਕ ਪਊਗਾ। ਜੇ ਡਾਕਟਰ ਹੁਣ ਡੇਢ ਸੌ ਕਿਲੋਮੀਟਰ ਤੋਂ ਇੱਥੋਂ ਲੈ ਕੇ ਗਿਆ, ਉਹਨੇ ਭਾਈ ਸੱਤ ਅੱਠ ਸੌ ਚ ਵੀ ਭਰਨਾ।
ਹਾਂਜੀ
ਇਹ ਗੱਲ ਵੀ ਹੈਗੀ ਹੈ ਗੁਰਦੀਪ ਹਨਾ, ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰਿਆਂ ਨੂੰ ਇੱਕੋ, ਮਤਲਬ ਆਪਾਂ ਕਹਿ ਦਈਏ ਵੀ ਮਣਕੇ ਵੀ ਦੀ ਪਰੋਧ ਗਏ।
ਹਾਂਜੀ ਹਾਂਜੀ, ਹੋ ਸਕਦਾ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਉਹ ਨਾ ਹਾਂਜੀ ਕਰਨ। ਹਾਂਜੀ ਹਾਂਜੀ
ਤੇ ਮੈਂ ਮਤਲਬ ਨਾ ਅਸੀਂ ਜ਼ਿਆਦਾ ਲੰਮਾ ਨਹੀਂ ਕੰਮ ਕਰਦੇ ਗੁਰਦੀਪ, ਵੀ ਇੱਕ ਮੌਕਾ ਹੈ, ਇਹਨੂੰ ਸੰਭਾਲ ਲਈਏ ਆਪਾਂ, ਸੰਭਾਲ ਲਈਏ ਆਪਣੇ ਏਰੀਏ ਦੇ ਵਿੱਚ ਇਹਨੂੰ ਨਾ ਵੱਧ ਤੋਂ ਵੱਧ ਵਰਤ ਕੇ, ਤੇ ਵਰਤ ਕੇ ਆਪਾਂ ਨੀਲੀ ਰਾਵੀ ਦੀ ਨਸਲ ਨੂੰ ਤਿਆਰ ਕਰ ਸਕਦੇ ਹਾਂ।
ਹਾਂਜੀ। ਇਹਨੂੰ ਸੰਭਾਲ ਲਈਏ ਜੀ। ਹਾਂਜੀ ਹਾਂਜੀ, ਵਰਤੀਏ ਜੀ।
ਮੇਰਾ ਮੰਨਣਾ ਹੈ ਵੀ ਮਿੱਤਰੋ, ਆਪਾਂ ਮੈਨੂੰ ਵੀ ਬਹੁਤ ਫੋਨ ਆਉਂਦੇ ਆ ਗੁਰਦੀਪ ਵੀ ਸਾਨੂੰ ਕੋਈ ਨੀਲੀ ਰਾਵੀ ਦੀ ਕੱਟੀ ਹੋਵੇ, ਤੇ ਮੈਂ ਕਹਿੰਦਾ ਵੀ ਜਿਵੇਂ ਜਿਵੇਂ ਤੁਹਾਡੇ ਹਿਸਾਬ 'ਚ ਆਉਂਦਾ ਇਹਨੂੰ ਵਰਤ ਕੇ ਆਪਾਂ ਆਪਾਂ ਆਪਦੇ ਘਰੇ ਨਸਲ ਪੈਦਾ ਕਰੀਏ।
ਹਾਂਜੀ ਬਾਈ ਜੀ। ਹਾਂਜੀ ਹਾਂਜੀ
ਇੱਕ ਮੈਨੂੰ ਹੋਰ ਦੱਸ, ਇਹ ਜਿਹੜੇ ਇਹਦੇ ਬੱਚੇ ਆ, ਆਹ ਜਿਹੜੇ ਮੇਲੇ ਹੋਏ ਆ, ਕੋਈ ਮੇਲਿਆਂ ਦੇ ਵਿੱਚ ਫਿਰ ਖੜਾ ਕੋਈ?
ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਜੀ ਜਗਰਾਵਾਂ ਜਗਰਾਵਾਂ ਸ਼ਾਇਦ ਧਨੌਲੇ ਜੀ ਸਟਾਰ ਟੂ ਦੀ ਫੀਮੇਲ ਕਾਫ ਛੋਟੇ ਬੱਚਿਆਂ ਚ ਕਾਫ ਰੈਲੀ ਚੋਂ ਫਸਟ ਆਈ ਹੈ ਜੀ।
ਹਾਂ ਅੱਛਾ, ਫਸਟ ਆਈ ਹੈ, ਠੀਕ ਹੈ, ਹਾਂ ਠੀਕ ਹੈ,
ਮੈਂ ਸਵੇਰੇ ਰੀਲ ਦੇਖੀ ਸੀ, ਸਾਡੇ ਚੈਨਲ ਵਾਲੇ ਵੀਰ ਨੇ ਪਾਈ ਵੀ ਸੀ ਕਿਸੇ ਨੇ। ਕੁਛ ਕੁ ਬੱਚੇ ਫਿਰ ਥੋੜੇ ਆਏ ਜੀ, ਉਹਨਾਂ ਨੇ ਛੱਡਿਆ ਘੱਟ ਸੀ।
ਹਾਂ ਛੱਡਿਆ ਘੱਟ ਸੀ।
ਹਾਂਜੀ, ਪਰ ਮੇਰੀ ਆਸ ਹੈ ਜੀ ਬਹੁਤ ਚੰਗੇ ਬੱਚਿਆਂ ਨੂੰ ਜਨਮ ਦੇਊਗਾ ਇਹ ਆਉਣ ਵਾਲੇ ਸਮੇਂ।
ਅੱਛਾ, ਇਹ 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 ਮੈਨੂੰ ਐਂ ਦੱਸ ਵੀ ਆਪਾਂ ਸਟਰਾ ਤੇ ਕੰਮ ਕਰਨਾ ਕਿ ਡਾਇਰੈਕਟ ਵੀ?
ਹਾਂਜੀ,
ਮਤਲਬ ਵਧੀਆ ਕਿ ਬਿਮਾਰੀ ਬਮੂਰੀ ਦਾ ਯਾਰ।
ਕੋਸ਼ਿਸ਼ ਹੈ ਜੀ ਸਟਰਾ ਹੀ ਕਰਨਾ ਕਿ ਮੈਨੂੰ ਐਂ ਜੀ ਜੇ ਆਪਾਂ ਡਾਇਰੈਕਟ ਛੱਡਣ ਦਾ ਲਾਲਚ ਕਰਨ ਲੱਗੇ ਹਾਂ, ਸਾਰੇ ਏਰੀਆ ਦੀ ਮੱਝਾਂ ਦੀ ਪੱਟੀ ਮਿਸ ਹੋ ਜਾਣੀ ਹੈ ਜੀ।
ਹਾਂ
ਦੇਖੋ ਡਾਇਰੈਕਟ ਜੇ ਆਪਾਂ ਰੱਖਾਂਗੇ ਪੰਜ ਹਜ਼ਾਰ ਤੇ ਲੋਕ ਬੜੀ ਖੁਸ਼ੀ ਨਾਲ ਇਹਨੂੰ ਬਾਹਰੋਂ ਕਰਵਾ ਕੇ ਲੈ ਜਾਣਗੇ, ਪਰ ਆਪਾਂ ਉਹ ਪੰਜ ਸੱਤ ਹਜ਼ਾਰ ਪਿੱਛੇ ਨਾ ਲੋਕਾਂ ਦੇ ਪਸ਼ੂ ਖਰਾਬ ਕਰੀਏ।
ਸਹੀ ਗੱਲ ਹੈ, ਖਰਾਬ ਕਰ ਗਏ।
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਇਹਨੂੰ ਸੀਮਨ ਹੀ ਲਈਏ ਇਹਦਾ।
ਮਾਨਸਾ ਵਾਲਿਓ, ਮੈਂ ਤੁਹਾਨੂੰ ਦੱਸਦਾ ਗੱਲ ਵੀ ਫੱਟੇ ਚੱਕ ਦੋ, ਬਾਈ ਦੀ ਸਪੋਰਟ ਜ਼ਰੂਰ ਕਰਿਓ।
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਪਹਿਲਾਂ ਦਾ ਕੰਮ ਖੁੰਝ ਗਿਆ, ਬੱਲੂ ਬੰਨ ਸੀ ਬੰਨੂ ਹਨਾ।
ਬੱਲੂ ਬੰਨ, ਹਾਂਜੀ, ਬੱਲੂ ਬੰਨ ਦਾ ਸੀਮਨ ਪਿਆ ਜੀ, ਜੇ ਕੋਈ ਜ਼ਿਆਦਾ ਉਹਦਾ ਆਸ਼ਿਕ ਆ ਜਾ ਹਨਾ ਜੀ, ਆਪਣੇ ਕੋਲ ਤਿੰਨ ਸੌ ਡੋਜ਼ ਉਹਦੀ ਪਈ ਆ, ਆਪਾਂ ਉਹ ਵੀ ਦੇ ਦਾਂਗੇ ਜੀ।
ਅੱਛਾ ਆਸ਼ਕ ਹੈ, ਹਾਂ ਦੇ ਦਾਂਗੇ।
ਹਾਂਜੀ, ਪਰ ਵੀ ਇਹ ਨਵੀਂ ਬਲੱਡ ਲਾਈਨ ਆ ਤੇ ਮਾਂ ਮਾਂ ਦਾ, ਦਾਦੀ ਦਾ, ਨਾਨੀ ਦਾ ਬਹੁਤ ਚੰਗਾ ਰਿਕਾਰਡ ਖਾਨਦਾਨ ਆ, ਤੇ ਵਧੀਆ ਰਿਜ਼ਲਟ ਆਉਣਗੇ ਜੀ, ਮੇਰੀ ਸੋਚ ਆ।
ਹੂੰ ਹਾਂ। ਵਧੀਆ ਰਿਜ਼ਲਟ।
ਹਾਂਜੀ, ਇੱਕ ਨਾ ਰਮਨਦੀਪ ਬਾਈ, ਤੁਸੀਂ ਕਹੋਗੇ ਫੇਰ ਗੱਲ ਦੱਸੀ ਕੀ ਹੈ ਨਾ ਬਾਈ, ਮੇਰੇ ਨਾ ਮਨ 'ਚ ਦਰਦ ਬਹੁਤ ਆ ਯਾਰ ਵੀ ਮੈਥੋਂ ਨਸਲ ਨਹੀਂ ਬਣੀ।
ਚਲੋ ਆਏ ਆ। ਨਹੀਂ ਨਹੀਂ, ਆਉਣ ਦੇ ਕਰਾਂ ਦੱਬੀ ਚੱਲ। ਹਾਂ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਸੋਚਿਆ ਵੀ ਮੇਰੇ ਪਿੰਡ 'ਚ ਘਰ ਘਰ ਨੀਲੀ ਰਾਵੀ ਖੜੀ ਹੋਵੇ।
ਅੱਛਾ।
ਜਿਵੇਂ ਅਸੀਂ ਜੇ ਮੁਰ੍ਹਾ ਲੈਣੀ ਆ ਤਾਂ ਅਸੀਂ ਕਹਿ ਦਿੰਦੇ ਆ ਯਾਰ ਹਿਸਾਰ ਕਣੀਓ ਮਿਲੂ, ਹਰਿਆਣੇ 'ਚੋਂ ਮਿਲੂ।
ਹਾਂ ਸਰ, ਹਾਂ।
ਜੇ ਨੀਲੀ ਰਾਵੀ ਲੈਣੀ ਆ ਤੇ ਅਸੀਂ ਕਹਿ ਦਿੰਦੇ ਆ ਯਾਰ ਵੀ ਫਿਰੋਜ਼ਪੁਰ ਏਰੀਏ 'ਚੋਂ ਜਾਂ ਮਾਝੇ ਵੱਲੋਂ ਮਿਲੂ।
ਹੂੰ।
ਤੇ ਬਾਈ ਜੀ ਇਹਨੂੰ ਲਾਵਾਂਗੇ ਆਪਾਂ ਫੇਰ ਹੀ ਨਸਲ।
ਜੇ ਤਿੰਨ ਚਾਰ ਸਾਲਾਂ ਦੇ ਵਿੱਚ ਆਏ, ਇਹ ਆਏ ਕਹਿੰਦਾ, ਇਹ ਇਹ ਆਏ ਕਹਿੰਦਾ ਵੀ ਤਿੰਨ ਚਾਰ ਸਾਲਾਂ ਨੂੰ ਨਾ ਵੀ ਮਾਨਸਾ ਜ਼ਿਲ੍ਹੇ ਦਾ ਪਿੰਡ ਦਲੇਲ ਸਿੰਘ ਵਾਲੇ ਦੇ ਵਿੱਚੋਂ ਹੀ ਮਿਲੂ ਆਹ ਕੰਮ ਆ।
ਤਿੰਨ ਸਾਲ 'ਚ ਮੇਰੀ ਸੋਚ ਆ। ਹਾਂਜੀ ਹਾਂਜੀ, ਮੈਂ ਖਾਸ ਕਰਕੇ ਜੀ ਜ਼ਿਲ੍ਹਾ ਮਾਨਸਾ ਹੋਵੇ ਜੀ, ਮੈਂ ਤਾਂ ਕਹਿੰਦਾ ਜੀ ਮਾਨਸਾ ਜ਼ਿਲ੍ਹੇ ਦਾ ਨਾਂ ਚਮਕੇ ਹਨਾ ਜੀ, ਤੇ ਫਿਰ ਸਵਾਦ ਆਊ ਜੀ ਪੀ ਵੀ ਇਕੱਤੀ ਦੇ ਨਾਂ ਤੇ ਹਨਾ।
ਹਾਂ। ਆਏ ਹਾਏ ਹਾਏ, ਆਹ ਕੀਤੀ ਗੱਲ ਜਮਾ। ਹਾਂ, ਨਹੀਂ ਬਹੁਤ ਧੰਨਵਾਦ ਤੇਰਾ।
ਤੁਸੀਂ ਆਏ ਹੋ ਜੀ ਤੇ ਵਰਤੋ ਜੀ ਇਹਨੂੰ। ਬੇਨਤੀ ਮੈਂ ਰਿਕਵੈਸਟ ਕਰਦਾ ਡਾਕਟਰ ਸਾਹਿਬਾਨਾਂ ਨੂੰ ਔਰ ਕਿਸਾਨ ਪਾਲਕ ਵੀਰਾਂ ਨੂੰ ਵੀ ਇਹਦਾ ਸੀਮਨ ਜ਼ਰੂਰ ਵਰਤੋ ਜੀ।
ਤੇ
ਵਰਤੋ ਵੀ ਅੱਠ ਨੌ ਦਸ ਕਿਲੋ ਵਾਲੀਆਂ ਤੇ, ਫਿਰ ਸਵਾਦ ਦੇਖਿਓ।
ਫੇਰ ਸਵਾ ਇਹ
ਪੰਦਰਾਂ ਪੰਦਰਾਂ ਕਿਲੋ ਵਾਲੀਆਂ ਤੇ ਦੇਖਾਂਗੇ ਫਿਰ ਆਪਾਂ ਨੂੰ ਰਿਜ਼ਲਟ ਦਾ ਸਵਾਦ ਨਹੀਂ ਆਉਣਾ।
ਆ ਵੀ ਆਹ ਗੱਲ ਵੀ ਸਹੀ ਹੈ ਤੇਰੀ।
ਮੇਰੀ ਸੋਚ ਆ। ਹਾਂਜੀ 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 ਹਾਂਜੀ
ਦਸ ਦਸ ਕਿਲੋ ਵਾਲੀਆਂ ਤੇ ਵਰਤਿਓ ਮਿੱਤਰੋ। ਤੇ ਮੈਂ ਕਹਿੰਦਾ ਵੀ ਜਿਹੜੀਆਂ ਚੰਗੀਆਂ ਨੇ ਕਾਲੀਆਂ ਮੱਝਾਂ, ਉਹਨਾਂ ਦੇ ਤਾਂ ਨਾ ਤੁਸੀਂ ਇਹ ਕਰਿਓ ਕੰਮ, ਗ੍ਰੇਡਡ ਮੱਝਾਂ ਨੇ ਜਾਂ ਨੀਲੀ ਰਾਵੀ ਦੇ ਵਿੱਚ ਪੈਂਦੀਆਂ ਨੇ, ਤੇ ਜਾਂ ਮਤਲਬ ਕਿ ਪੰਜਾਬ ਵਾਲੀਆਂ ਮੱਝਾਂ ਆਈਆਂ ਜਿਹੜੀਆਂ ਛੋਟੀਆਂ ਦਸ ਦਸ ਕਿਲੋ ਵਾਲੀਆਂ, ਉਹਨਾਂ ਤੇ ਵਰਤ ਲਿਓ ਹਨਾ।
ਹਾਂਜੀ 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 ਹਾਂਜੀ। ਰਮਨਦੀਪ ਬਾਈ, ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ। ਮੈਂ ਨਹੀਂ ਕਹਿੰਦਾ ਵੀ ਆਪਣੇ ਦੀ ਵਰਤੋ, ਰਿਕਾਰਡ ਵਾਲੇ ਦਾ ਵਰਤੋ।
ਹਾਂ।
ਜਿਵੇਂ ਕਾਲੀਆਂ ਮੱਝਾਂ ਵਾਲੀ ਗੱਲ ਆ ਗਈ ਨਾ ਜੀ, ਇਹ ਮੇਰੇ ਮਨ 'ਚ ਕਈ ਦਿਨਾਂ ਦੀ ਆ ਰਹੀ ਹੈ ਜ਼ਿਹਨ 'ਚ।
ਹੂੰ। ਹਾਂ।
ਕਾਲੀ ਮੱਝਾਂ ਨੇ ਸਾਡੇ, ਅਸੀਂ ਟੀਕੇ ਤਾਂ ਭਰਵਾ ਲਏ, ਹਿਸਾਰ ਦਾ ਭਰਵਾ ਲਿਆ, ਕੋਈ ਭਰਵਾ ਲਿਆ, ਪਰ ਸਾਡੇ ਕਿਸਾਨ ਭਰਾਵਾਂ ਦੇ ਯਾਦ ਕਿਸੇ ਦੇ ਵੀ ਨਹੀਂ ਵੀ ਕਿਹੜਾ ਟੀਕਾ ਭਰਾਇਆ।
ਹਾਂ। ਹੂੰ।
ਜੇ ਉਹ ਟੀਕਾ ਉਹਦੀ ਬੱਚੀ ਦੇ ਲੱਗ ਗਿਆ ਜਾਂ ਉਹਦੀ ਭੈਣ ਦੇ ਲੱਗ ਗਿਆ, ਉਹ ਨਸਲ ਸੁਧਾਰ ਤੋਂ ਹੀ ਮਾੜਾ।
ਕਿਹੜਾ ਭਰਾ? ਸਹੀ।
ਕਿਸੇ ਨੂੰ ਵੀ ਖਿਆਲ 'ਚ ਨਹੀਂ ਹੈਗਾ ਵੀ ਅਸੀਂ ਕਿਹੜਾ ਟੀਕਾ ਭਰਾਇਆ ਸੀ।
ਠੀਕ ਹੈ।
ਇਹ ਬਹੁਤ ਜ਼ਰੂਰੀ ਆ ਵੀ ਤੁਸੀਂ ਜਿਹੜਾ ਟੀਕਾ ਭਰਾ ਲਿਆ ਸਾਂਭ ਕੇ ਰੱਖੋ, ਕਾਪੀ ਤੇ ਲਿਖ ਕੇ ਰੱਖੋ ਜੇ ਨਸਲ ਸੁਧਾਰ ਤੇ ਕੰਮ ਕਰਨਾ।
ਹਾਂ।
ਇਹ ਨਹੀਂ ਹੈਗਾ ਕਾਲੀ ਦੇ ਆਪਾਂ, ਮੈਂ ਤਾਂ ਕਹਿੰਦਾ ਵੀ ਜੇ ਤਾਂ ਤੁਹਾਡੇ ਜ਼ਿਆਦਾ ਦਾਦੀ ਨਾਨੀ ਫਿਰ ਤਾਂ ਕਾਲੀ ਤੇ ਨਾ ਭਰਾਓ, ਫਿਰ ਤਾਂ ਸਹੀ ਹੈ ਲਾਈਨ ਤੁਸੀਂ ਕੰਮ ਕਰ ਰਹੇ ਹੋ।
ਹਾਂ।
ਜੇ ਤੁਹਾਡੇ ਨਹੀਂ ਯਾਦ, ਮੈਂ ਤਾਂ ਕਹਿੰਦਾ ਵੀ ਕਾਲੀ ਤੇ ਬੱਚੇ ਆਉਣਗੇ ਵੀ ਕਾਲੀ ਤੇ ਵੀ ਲਾਓ।
ਠੀਕ ਹੈ, ਠੀਕ ਹੈ। ਹਾਂ। ਲਓ। ਠੀਕ ਹੈ ਗੱਲ।
ਹਾਂਜੀ, ਪਰ ਜੇ ਤੁਹਾਡਾ ਮਨ ਕਰਦਾ ਨਹੀਂ ਲਿਆ ਜੀ, ਜੇ ਤੁਹਾਡੇ ਧੱਕਾ ਕੋਈ ਨਹੀਂ, ਜੇ ਮਨ ਕਰ ਰਿਹਾ ਤਾਂ ਬੱਚੇ ਆ ਜਾਂਦੇ ਆ ਜੀ ਕਾਲੀਆਂ ਮੱਝਾਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਆ ਜਾਂਦੇ, ਆ ਜਾਂਦੇ ਆ।
ਬੱਲੂ ਦੇ ਮੈਂ ਤੁਹਾਨੂੰ ਫੋਟੋਆਂ ਦੇਊਂ, ਬਹੁਤ ਚੰਗੇ ਆਏ ਆ।
ਠੀਕ ਹੈ ਗੱਲ।
ਹਾਂਜੀ,
ਤੇ ਗੁਰਦੀਪ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਜਿਹੜਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵਾਲਾ ਬਾਈ। ਦੁਬਾਰੇ ਤੋਂ ਮੈਂ ਬੋਲਦਾ ਸਾਡੇ ਪਿੰਡ ਵੱਲੋਂ, ਮੇਰੇ ਤਾਏ ਚਾਚਿਆਂ ਦਾਦਿਆਂ ਵੱਲੋਂ ਤੇ ਸਾਡੇ ਸਾਰੇ ਪਿੰਡ ਵੱਲੋਂ। ਕੁਛ ਮੇਰੇ ਭਰਾ ਵੱਡੇ ਦਾਦੇ ਚਾਚੇ ਆ ਨਹੀਂ ਸਕੇ ਟਾਈਮ ਦੇ ਕਮੀ ਹੋਣ ਕਰਕੇ, ਕਿਵੇਂ ਵੀ ਜਾਂ ਮੈਥੋਂ ਫੋਨ ਨਹੀਂ ਕੀਤਾ ਗਿਆ।
ਠੀਕ ਹੈ।
ਤੁਹਾਡਾ ਸਾਰੇ ਪਿੰਡ ਵੱਲੋਂ ਜੀ ਕੋਟਨ ਕੋਟਨ ਧੰਨਵਾਦ, ਤੁਸੀਂ ਟਾਈਮ ਕੱਢਿਆ, ਸ਼ੁਕਰੀਆ ਜੀ।
ਤੇਰਾ ਵੀ ਬਾਈ ਬਹੁਤ ਬਹੁਤ ਧੰਨਵਾਦ।
ਤੇ ਸਾਡੇ ਸਾਰੇ ਜ਼ਿਲ੍ਹੇ ਵੱਲੋਂ ਧੰਨਵਾਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ।